ਬਹੁਤ ਸਾਰੀਆਂ ਤੁਸੀਂ ਵੀਡੀਓਜ਼ ਦੇਖ ਲਈਆਂ ਜਿਨ੍ਹਾਂ ਦੇ ਵਿੱਚ ਤੁਹਾਨੂੰ ਇਹ ਕਿਹਾ ਗਿਆ ਕਿ ਕੈਨੇਡਾ ਨੇ ਵੀਜ਼ੇ ਬੰਦ ਕਰਤੇ, ਗੱਲ ਕੀਤੀ ਗਈ ਕਿ ਨਵੇਂ ਸਟੂਡੈਂਟਸ ਜਾਂ ਨਵੇਂ ਇਮੀਗ੍ਰੈਂਟਸ ਕੈਨੇਡਾ ਆ ਸਕਦੇ ਆ ਜਾਂ ਨਹੀਂ ਆ ਸਕਦੇ, ਕੀ ਕੀ ਨਵੇਂ ਚੇਂਜਸ ਆਏ ਹੈਗੇ। ਅੱਜ ਆਪਾਂ ਇਹਨਾਂ ਤੇ ਗੱਲ ਨਹੀਂ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜਿਹੜੇ ਰਾਈਟ now ਕੈਨੇਡਾ ਦੇ ਵਿੱਚ ਸਟੂਡੈਂਟ ਹੈਗੇ ਆ, ਉਹਨਾਂ ਦੇ ਨਾਲ ਕੀ ਕੀ ਚੀਜ਼ਾਂ ਇੱਥੇ ਹੋ ਰਹੀਆਂ ਨੇ, ਕਿਉਂ ਨਹੀਂ ਪੀਆਰ ਹੋ ਰਹੇ, ਕਾਲਜ ਉਹਨਾਂ ਦੇ ਨਾਲ ਕਿਵੇਂ ਧੱਕਾ ਕਰ ਰਿਹਾ ਤੇ ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਮੁਸ਼ਕਲਾਂ ਹੈਗੀਆਂ ਉਹਨਾਂ ਦੇ ਲਈ ਅੱਜ ਖੜੀਆਂ ਹੋਈਆਂ ਪਈਆਂ ਨੇ ਤੇ ਪੀਆਰ ਦਾ ਉਹਨਾਂ ਦਾ ਕੀ ਭਵਿੱਖ ਆ ਇੱਥੇ, ਕੀ ਉਹ ਪੀਆਰ ਹੋ ਜਾਣਗੇ ਆਉਣ ਵਾਲੇ ਸਮੇਂ 'ਚ ਜਾਂ ਨਹੀਂ ਹੋਣਗੇ। ਸੋ ਤੁਹਾਡੇ ਲਈ ਇਹ ਵੀਡੀਓ ਨੂੰ ਦੇਖਣਾ ਬਹੁਤ ਜ਼ਰੂਰੀ ਆ, ਕਿਉਂਕਿ ਇੱਕ ਨਵੇਂ ਬੱਚੇ ਨੇ ਜਦੋਂ ਇੱਥੇ ਆਉਣਾ, ਉਹਨੂੰ ਪਤਾ ਹੋਣਾ ਚਾਹੀਦਾ ਵੀ ਕਰੰਟ ਸਿਨੈਰੀਓ ਕੀ ਚੱਲ ਰਿਹਾ ਇੱਥੇ, ਜਾਂ ਜਿਨ੍ਹਾਂ ਦੇ ਬੱਚੇ ਇੱਥੇ ਆਏ ਹੋਏ ਆ ਉਹ ਕਿਹੜੇ ਹਾਲਾਤਾਂ ਦੇ ਵਿੱਚੋਂ ਦੀ ਨਿਕਲ ਰਹੇ ਆ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਸਾਰੀਆਂ ਗੱਲਾਂ ਬਾਤਾਂ ਖੁੱਲ੍ਹ ਕੇ ਕਰਾਂਗੇ ਤੇ ਗਰਾਊਂਡ ਰਿਐਲਿਟੀ ਵਾਲੀਆਂ ਗੱਲਾਂ ਕਰਾਂਗੇ, ਕਿਉਂਕਿ ਸਾਨੂੰ ਡੇਲੀ ਬਹੁਤ ਸਾਰੇ ਸਟੂਡੈਂਟਸ ਦੀਆਂ ਕਾਲਸ ਆਉਂਦੀਆਂ ਨੇ ਤੇ ਸਾਨੂੰ ਉਹ ਸਟੂਡੈਂਟਸ ਦੱਸਦੇ ਨੇ ਇਹ ਸਾਰੀਆਂ ਗੱਲਾਂ ਬਾਤਾਂ ਕਿ ਗਰਾਊਂਡ ਰਿਐਲਿਟੀ ਤੇ ਚੱਲ ਕੀ ਰਿਹਾ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਰਾਈਟ now ਕੈਨੇਡਾ ਦੇ ਵਿੱਚ ਸਟੂਡੈਂਟ ਰਹਿ ਰਹੇ ਆ, ਕਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਦੀ ਉਹ ਲੰਘ ਰਹੇ ਆ, ਕੀ ਚੱਲ ਰਿਹਾ ਗਰਾਊਂਡ ਰਿਐਲਿਟੀ ਤੇ ਕੈਨੇਡਾ ਦੇ ਵਿੱਚ ਰਹਿ ਰਹੇ ਸਟੂਡੈਂਟਾਂ ਦੇ ਲਈ। ਤੇ ਬਾਕੀ ਗੱਲ ਕਰਾਂਗੇ ਵੀ ਕਾਲਜਸ ਕਿੱਦਾਂ ਫੀਸਾਂ ਵਧਾ ਰਹੇ ਹੈਗੇ, ਉਸ ਤੋਂ ਇਲਾਵਾ ਪੀਆਰ ਹੋਣਾ ਕੀ, ਜਿਹੜੇ ਬੱਚੇ ਆਲਰੇਡੀ ਕੈਨੇਡਾ ਦੇ ਵਿੱਚ ਹੈਗੇ ਉਹਨਾਂ ਦਾ ਕੀ ਭਵਿੱਖ ਹੈਗਾ, ਕਿਉਂਕਿ ਜਿਹੜੇ ਨਵਿਆਂ ਨੇ ਆਉਣਾ ਉਹਨਾਂ ਨੂੰ ਤਾਂ ਪਤਾ ਲੱਗ ਹੀ ਗਿਆ ਵੀ ਆਹ ਸਾਰੇ ਰੂਲਸ ਚੇਂਜ ਹੋ ਚੁੱਕੇ ਆ, ਪਰ ਜਿਹੜੇ ਇੱਥੇ ਰਹਿ ਰਹੇ ਆ ਉਹਨਾਂ ਦੇ ਨਾਲ ਕੀ ਕੀ ਚੀਜ਼ਾਂ ਚੱਲ ਰਹੀਆਂ ਨੇ, ਇਹ ਸਾਰਾ ਕੁਝ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਸੋ ਇਹ ਵੀਡੀਓ ਬਣਾਉਣ ਦਾ ਪਰਪਸ ਇਹ ਆ ਵੀ ਸਾਨੂੰ ਬਹੁਤ ਸਾਰੇ ਸਟੂਡੈਂਟਸ ਦੀਆਂ ਕਾਲਸ ਆਉਂਦੀਆਂ ਨੇ, ਉਹ ਸਾਨੂੰ ਇਹ ਸਾਰੀਆਂ ਚੀਜ਼ਾਂ ਦੱਸਦੇ ਨੇ ਵੀ ਐਕਚੁਅਲ ਦੇ ਵਿੱਚ ਗਰਾਊਂਡ ਰਿਐਲਿਟੀ ਤੇ ਚੱਲ ਕੀ ਰਿਹਾ ਹੈਗਾ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਆਂਗੇ ਵੀ ਜਿਹੜੇ ਕਾਲਜਸ ਨੇ ਇੱਥੇ ਜਿਨ੍ਹਾਂ ਦੇ ਵਿੱਚ ਬੱਚੇ ਪੜ੍ਹ ਰਹੇ ਆ, ਜਿਨ੍ਹਾਂ ਨੇ ਬੱਚਿਆਂ ਨੂੰ ਆਫਰ ਲੈਟਰ ਦਿੱਤੇ ਸੀ ਤੇ ਉਹਨਾਂ ਆਫਰ ਲੈਟਰ ਤੇ ਉਹਨਾਂ ਨੇ ਫੀਸ ਵੀ ਮੈਂਸ਼ਨ ਕੀਤੀ ਸੀ ਵੀ ਭਾਈ ਤੁਹਾਡੀ ਸਮੈਸਟਰ ਦੀ ਇੰਨੀ ਫੀਸ ਆ। ਪਰ ਹੁਣ ਚੱਲ ਕੀ ਰਿਹਾ ਹੈਗਾ, ਜਦੋਂ ਬੱਚੇ ਆਪਦਾ ਪਹਿਲਾ ਸਮੈਸਟਰ ਜਾਂ ਦੂਜਾ ਸਮੈਸਟਰ ਜਾਂ ਤੀਜਾ ਸਮੈਸਟਰ ਕੰਪਲੀਟ ਕਰਦੇ ਆ ਤੇ ਚੌਥੇ ਸਮੈਸਟਰ ਦੀ ਜਾਂ ਅਗਲੇ ਸਮੈਸਟਰ ਦੀ ਫੀਸ ਪੇ ਕਰਦੇ ਆ, ਤਾਂ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਹਾਡੀ ਤਾਂ ਫੀਸ ਵੱਧ ਗਈ, ਕਿਸੇ ਦੀ ਸੱਤ ਸੌ ਡਾਲਰ, ਕਿਸੇ ਦੀ ਹਜ਼ਾਰ ਡਾਲਰ ਤੇ ਕਿਸੇ ਦੀ ਪੰਦਰਾਂ ਸੌ ਡਾਲਰ ਜਿਹੜੀ ਆ ਉਹ ਫੀਸ ਵਧਾ ਰਹੇ ਆ। ਕਾਰਨ ਇਹਦਾ ਕੀ ਆ, ਤੁਹਾਨੂੰ ਪਤਾ ਵੀ ਜਿਹੜੇ ਪਬਲਿਕ ਪ੍ਰਾਈਵੇਟ ਕਾਲਜ ਆਗੇ ਉਹਨਾਂ ਦੇ ਵਿੱਚ ਨਵੇਂ ਬੱਚਿਆਂ ਨੇ ਤਾਂ ਆਉਣਾ ਨਹੀਂ, ਕਿਉਂਕਿ ਉਹ ਵਰਕ ਪਰਮਿਟ ਨਹੀਂ ਦੇਣਾ ਉਹਨਾਂ ਨੇ। ਹੁਣ ਉਹਨਾਂ ਕਾਲਜਾਂ ਨੂੰ ਹੋਰ ਤਾਂ ਕੁਝ ਨਹੀਂ ਲੱਭਿਆ, ਉਹ ਜਿਹੜੇ ਬੱਚੇ ਆਲਰੇਡੀ ਇੱਥੇ ਹੈਗੇ ਆ ਉਹਨਾਂ ਦੀਆਂ ਫੀਸਾਂ ਵਧਾ ਕੇ ਉਹਨਾਂ ਤੋਂ ਜ਼ਿਆਦਾ ਫੀਸਾਂ ਲੈ ਰਹੇ ਹੈਗੇ। ਤੇ ਸਟੂਡੈਂਟ ਵੀ ਕਿਤੇ ਨਾ ਕਿਤੇ ਮਜਬੂਰ ਹੋਇਆ ਪਿਆ, ਕਿਉਂਕਿ ਉਹਨੂੰ ਪਤਾ ਵੀ ਕਿਵੇਂ ਨਾ ਕਿਵੇਂ ਕਰਕੇ ਇੱਕ ਵਾਰੀ ਮੇਰੀ ਸਟੱਡੀ ਮੁੱਕ ਜੇ, ਕਾਲਜ ਤੋਂ ਮੇਰਾ ਖਹਿੜਾ ਛੁੱਟ ਜੇ, ਪੰਜ ਸੌ ਹਜ਼ਾਰ ਡਾਲਰ ਹੁਣ ਭਰਨਾ ਪਊਗਾ, ਕੋਈ ਹੱਲ ਨਹੀਂ ਹੈਗਾ। ਪਰ ਇੱਕ ਹਿਸਾਬ ਦੀ ਇਹ ਧੱਕੇਸ਼ਾਹੀ ਆ, ਕਿਉਂਕਿ ਆਫਰ ਲੈਟਰ ਦੇ ਵਿੱਚ ਫੀਸ ਜਿਹੜੀ ਸੀ ਉਹ ਹੋਰ ਮੈਂਸ਼ਨ ਕੀਤੀ ਹੋਈ ਆ, ਪਰ ਹੁਣ ਬੱਚਿਆਂ ਤੋਂ ਜਿਹੜੀਆਂ ਫੀਸਾਂ ਉਹ ਵਧਾ ਚੜ੍ਹਾ ਕੇ ਲਈਆਂ ਜਾ ਰਹੀਆਂ ਨੇ। ਸੋ ਇਹ ਇੱਕ ਮੇਨ ਜਿਹੜਾ ਇਸ ਟਾਈਮ 'ਤੇ ਰੀਜ਼ਨ ਬਣਿਆ ਪਿਆ ਬੱਚਿਆਂ ਦੇ ਲਈ ਕਿ ਉਹਨਾਂ ਨੂੰ ਜ਼ਿਆਦਾ ਫੀਸਾਂ ਪੇ ਕਰਨੀਆਂ ਪੈ ਰਹੀਆਂ ਨੇ।
ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰਦੇ ਹਾਂ, ਜਿਵੇਂ ਆਪਾਂ ਸੁਣਿਆ ਹੀ ਆ ਕਿ ਕੈਨੇਡਾ ਦੇ ਵਿੱਚ ਕੰਮ ਦੀ ਬਹੁਤ ਘਾਟ ਆ, ਸਟੂਡੈਂਟਾਂ ਨੂੰ ਕੰਮ ਨਹੀਂ ਮਿਲ ਰਿਹਾ। ਪਹਿਲਾਂ ਤਾਂ ਹੁੰਦਾ ਸੀਗਾ ਕਿ ਚਲੋ ਜਿਨ੍ਹਾਂ ਦਾ ਕਾਲਜ ਚਾਰ ਪੰਜ ਦਿਨ ਆ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਕਿਉਂਕਿ ਕੰਪਨੀ ਵਾਲੇ ਜਾਂ ਫੈਕਟਰੀ ਵਾਲੇ ਫੁੱਲ ਟਾਈਮ ਹਾਇਰ ਕਰਦੇ ਆ। ਪਰ ਸਾਨੂੰ ਬਹੁਤ ਸਾਰੇ ਸਟੂਡੈਂਟਸ ਇਹੋ ਜਿਹੇ ਵੀ ਮਿਲੇ ਜਿਨ੍ਹਾਂ ਦਾ ਕੰਮ ਜਿਨ੍ਹਾਂ ਦਾ ਕਾਲਜ ਜਿਹੜਾ ਦੋ ਜਾਂ ਤਿੰਨ ਦਿਨ ਆ ਤੇ ਉਹਨਾਂ ਨੂੰ ਵੀ ਕੰਮ ਨਹੀਂ ਮਿਲ ਰਿਹਾ। ਕਈ ਸਟੂਡੈਂਟਸ ਇੱਦਾਂ ਦੇ ਆ ਜਿਨ੍ਹਾਂ ਨੂੰ ਕੈਨੇਡਾ 'ਚ ਆਇਆਂ ਨੂੰ ਦੋ ਦੋ ਸਾਲ ਹੋ ਗਏ, ਜੀ ਆਈ ਸੀਆਂ ਵੀ ਖਤਮ ਹੋ ਗਈਆਂ, ਜਾਂ ਜਿਨ੍ਹਾਂ ਨੂੰ ਇੱਕ ਸਾਲ ਹੋਣ ਵਾਲਾ ਵਾ, ਜੀ ਆਈ ਸੀ ਮੁੱਕਣ 'ਤੇ ਆ, ਅਤੇ ਉਹ ਸਟੂਡੈਂਟਸ ਦਾ ਹੁਣ ਮੇਨ ਜਿਹੜੀ ਟੈਨਸ਼ਨ ਇਹੀ ਆ ਵੀ ਹੁਣ ਅਸੀਂ ਅਗਲੇ ਮਹੀਨਿਆਂ ਦੇ ਰੈਂਟ ਕਿਵੇਂ ਕੱਢਾਂਗੇ, ਕਿਉਂਕਿ ਜਦੋਂ ਫੀਸ ਮੰਗਾਉਣੀ ਹੁੰਦੀ ਆ ਉਹ ਤਾਂ ਆਪਾਂ ਘਰਦਿਆਂ ਨੂੰ ਕਹਿ ਦਿੰਦੇ ਹੁੰਦੇ ਆ, ਪਰ ਰੋਜ਼ ਹੀ ਇੱਥੇ ਹੋਰ ਬਹੁਤ ਖਰਚੇ ਹੁੰਦੇ ਆ। ਹੁਣ ਰੈਂਟ ਇੰਨਾ ਵਧਿਆ ਪਿਆ ਵਾ, ਸਟੂਡੈਂਟ ਨੇ ਫਿਰ ਕਾਲਜ ਜਾਣਾ, ਪ੍ਰੈਸਟੋ ਵੀ ਚਾਹੀਦਾ, ਖਾਣ ਪੀਣ ਨੂੰ ਗਰੋਸਰੀ ਦਾ ਖਰਚਾ ਹੋ ਗਿਆ, ਬਹੁਤ ਸਾਰੇ ਖਰਚੇ ਹੁੰਦੇ ਆ ਸਟੂਡੈਂਟ ਦੇ। ਸੋ ਉਹ ਸਾਰੇ ਪੈਸੇ ਇੰਡੀਆ ਤੋਂ ਮੰਗਾਉਣੇ ਵੀ ਬਹੁਤ ਔਖੇ ਆ। ਕਿਤੇ ਨਾ ਕਿਤੇ ਇਹੀ ਕਾਰਨ ਆ ਕਿ ਸਟੂਡੈਂਟਸ ਵੀ ਬਹੁਤ ਸਟ੍ਰੈਸ ਦੇ ਵਿੱਚ ਜਾ ਰਹੇ ਆ, ਅਤੇ ਜਦੋਂ ਉਹ ਪੜ੍ਹਾਈ ਖਤਮ ਕਰਕੇ ਫੁੱਲ ਟਾਈਮ ਕੰਮ 'ਤੇ ਆ ਜਾਂਦੇ ਆ, ਉਦੋਂ ਦੂਜਾ ਪੰਗਾ ਖੜ੍ਹਾ ਹੋ ਜਾਂਦਾ ਕਿ ਹੁਣ ਪੱਕੇ ਕਿਵੇਂ ਹੋਵਾਂਗੇ। ਪੱਕੇ ਹੋਣ ਦੇ ਹੁਣ ਸਾਰੇ ਹੱਲ ਤਾਂ ਖਤਮ ਹੋਏ ਪਏ ਆ। ਕਿਸੇ ਨੂੰ ਐਲ ਐਮ I A ਲੈਣੀ ਪੈਂਦੀ ਹੈ, ਕਿਸੇ ਨੂੰ ਪੇਰੋ ਸ਼ੁਰੂ ਕਰਵਾਉਣਾ ਪੈਂਦਾ ਵਾ, ਉਹ ਉਹਨਾਂ ਦੇ ਪੈਸੇ ਉੱਧਰ ਚਲੇ ਜਾਂਦੇ ਆ, ਅਤੇ ਜਿੰਨੇ ਆਪਾਂ ਹੁਣ ਇੰਡੀਆ ਤੋਂ ਲਵਾ ਕੇ ਆਉਂਦੇ ਆ ਉਹ ਆਪਾਂ ਵਾਪਸ ਨਹੀਂ ਦੇ ਸਕਦੇ ਹੁੰਦੇ। ਅਤੇ ਕਈ ਉੱਥੋਂ ਪੈਸੇ ਚੱਕ ਕੇ ਆਏ ਹੁੰਦੇ ਆ ਜਾਂ ਕਈਆਂ ਨੇ ਘਰਦਿਆਂ ਨੇ ਕਿਵੇਂ ਨਾ ਕਿਵੇਂ ਭੇਜਿਆ ਹੁੰਦਾ ਬਸ। ਉਹ ਸਟੂਡੈਂਟਸ ਦਾ ਵੀ ਹੁਣ ਬਹੁਤ ਮਾੜਾ ਹਾਲ ਆ। ਫਿਰ ਜੇ ਆਪਾਂ ਗੱਲ ਕਰੀਏ ਕੁੜੀਆਂ ਦੀ, ਇੱਥੇ ਬਹੁਤ ਕੁੜੀਆਂ ਮੁੰਡੇ ਦੋਨੋਂ ਹੀ ਇੱਥੇ ਬਹੁਤ ਜਗ੍ਹਾ ਦੇਖਣ ਨੂੰ ਮਿਲ ਰਿਹਾ ਕਿ ਕਈ ਵਾਰ ਬੱਚੇ ਜਦੋਂ ਫੀਸਾਂ ਨਹੀਂ ਕੱਢੀਆਂ ਜਾ ਰਹੀਆਂ, ਉੱਧਰੋਂ ਵੀ ਘਰ ਦੇ ਕਹਿ ਦਿੰਦੇ ਕਿ ਸਾਡੇ ਕੋਲੇ ਹੈ ਨਹੀਂ, ਜਿੰਨੇ ਸੀਗੇ ਲਾ ਕੇ ਭੇਜ ਦਿੱਤਾ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੀ ਵੀ ਮਜਬੂਰੀ ਆ। ਉਹ ਬੱਚੇ ਫਿਰ ਕਈ ਵਾਰ ਗਲਤ ਕਦਮ ਵੀ ਚੱਕ ਲੈਂਦੇ ਆ ਜਾਂ ਗਲਤ ਕੰਮਾਂ 'ਚ ਵੀ ਪਏ ਹੋਏ, ਜਿਹਦੇ ਵਿੱਚ ਉਹਨਾਂ ਦੀ ਵੀ ਗਲਤੀ ਨਹੀਂ ਆ, ਬਟ ਉਹਨਾਂ ਕੋਲੇ ਹੁਣ ਹੋਰ ਕੋਈ ਹੱਲ ਨਹੀਂ ਹੈਗਾ। ਸੋ ਕਰੰਟ ਗਰਾਊਂਡ ਰਿਐਲਿਟੀ ਕੈਨੇਡਾ ਦੀ ਇਹ ਚੱਲ ਰਹੀ ਆ। ਬਹੁਤ ਸਾਰੇ ਲੋਕ ਸ਼ਾਇਦ ਕਹਿਣ ਵੀ ਕਹਿਣਗੇ ਵੀ ਇਸ ਵੀਡੀਓ ਦੇ ਥੱਲੇ ਵੀ ਤੁਸੀਂ ਉੱਥੇ ਕੀ ਕਰਦੇ ਹੋ, ਵਾਪਸ ਆ ਜਾਵੋ, ਬਟ ਅਸੀਂ ਦੋ ਹਜ਼ਾਰ ਸੋਲਾਂ 'ਚ ਆਏ ਹੋਏ ਸੀਗੇ, ਸੋ ਅਸੀਂ ਤਾਂ ਕਰੰਟਲੀ ਸੈਟਲਡ ਆ, ਸਾਡਾ ਸਾਰਾ ਕੁਝ ਓਕੇ ਆ। ਬਟ ਜਿਹੜੇ ਨਵੇਂ ਆਏ ਹੋਏ ਆ ਪਿਛਲੇ ਸਾਲ ਜਾਂ ਦੋ ਸਾਲਾਂ ਤੋਂ, ਉਹਨਾਂ ਦੀ ਸਿਚੁਏਸ਼ਨ ਇੱਥੇ ਬਹੁਤ ਖਰਾਬ ਆ।
ਤੇ ਆਪਾਂ ਹੁਣ ਗੱਲ ਕਰਦੇ ਹਾਂ ਵੀ ਚਲੋ ਧੱਕੇ ਮੁੱਕੇ ਦੇ ਨਾਲ ਕਿਸੇ ਨੇ ਆਪਦੀ ਸਟੱਡੀ ਪੂਰੀ ਕਰ ਲਈ ਆ, ਹੁਣ ਵਰਕ ਪਰਮਿਟ ਆਪਦਾ ਅਪਲਾਈ ਕਰ ਲਿਆ, ਹੁਣ ਅੱਗੇ ਕੀ ਪੀ ਆਰ ਕਿਵੇਂ ਹੋਣੀ ਆ? ਕਿਉਂਕਿ ਸਾਨੂੰ ਪਤਾ ਹੀ ਆ ਵੀ ਪੀ ਆਰ ਦੇ ਰਾਹ ਤਾਂ ਸਾਰੇ ਬੰਦ ਹੋ ਚੁੱਕੇ ਆ। ਇਹ ਆ ਵੀ ਜਿੱਥੇ ਇੱਕ ਨੋਰਮਲ ਬੱਚਾ ਇੱਕ ਨੋਰਮਲ ਜੋਬ ਕਰਕੇ ਅੱਗੇ ਪੀ ਆਰ ਲੈ ਲੈਂਦਾ ਸੀਗਾ, ਹੁਣ ਉਹ ਚੀਜ਼ ਨਹੀਂ ਰਹਿ ਗਈ। ਹੁਣ ਤੁਹਾਨੂੰ ਕੁਛ ਇੱਦਾਂ ਦਾ ਦੇਖਣਾ ਪਊਗਾ ਜਿਹਦੇ ਵਿੱਚ ਕਿ ਕਹਿ ਲਓ ਕਿ ਡਿਮਾਂਡ ਦੇ ਵਿੱਚ ਜਾਂ ਕਹਿ ਲਓ ਸਕਿੱਲ ਦੇ ਵਿੱਚ। ਗੱਲ ਤਾਂ ਆਪਾਂ ਬਹੁਤ ਕਰਦੇ ਹਾਂ ਵੀ ਜੇ ਤੁਹਾਡੇ ਕੋਲੇ ਹੈਲਥ ਕੇਅਰ ਦੇ ਵਿੱਚ ਜੋਬ ਹੋਵੇ, ਤੁਹਾਡੇ ਕੋਲੇ ਸਕਿੱਲ ਦੇ ਵਿੱਚ ਜੋਬ ਹੋਣੀ ਚਾਹੀਦੀ ਹੈ, ਫੇਰ ਪੀ ਆਰ ਹੋਊਗੀ। ਪਰ ਤੁਹਾਨੂੰ ਉਹ ਜੋਬ ਦੇਣੀ ਕਿਹਨੇ ਹੈਗੀ? ਕਿਉਂਕਿ ਜਦੋਂ ਬੱਚਾ ਇੱਕ ਇੰਡੀਆ ਤੋਂ ਆਉਂਦਾ ਗਾ, ਉਸ ਟਾਈਮ 'ਤੇ ਕੋਈ ਐਕਸਪੀਰੀਅੰਸ ਨਹੀਂ ਹੁੰਦਾ। ਇੱਥੇ ਆ ਕੇ ਬਿਜ਼ਨਸ ਦੇ ਕੋਰਸ ਜਾਂ ਆਪਾਂ ਛੋਟੇ ਮੋਟੇ ਕੋਰਸ ਕੀਤੇ ਹੁੰਦੇ ਆ, ਜਿਨ੍ਹਾਂ ਦਾ ਆਪਾਂ ਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ। ਉਸ ਤੋਂ ਬਾਅਦ ਜਦੋਂ ਬੱਚਾ ਗ੍ਰੈਜੂਏਟ ਹੁੰਦਾ ਇੱਥੇ, ਉਸ ਤੋਂ ਬਾਅਦ ਵਰਕ ਪਰਮਿਟ 'ਤੇ ਆ ਜਾਂਦਾ, ਫਿਰ ਉਹਨੇ ਜੋਬ ਲੱਭਣੀ ਹੁੰਦੀ ਹੈ ਸਕਿੱਲ ਦੇ ਵਿੱਚ। ਸਕਿੱਲ ਦੇ ਵਿੱਚ ਜੋਬ ਤੁਹਾਨੂੰ ਕੋਈ ਤਾਂ ਹੀ ਦੇਊਗਾ ਜੇਕਰ ਤੁਹਾਡੇ ਕੋਲੇ ਕੋਈ ਐਕਸਪੀਰੀਅੰਸ ਹੈਗਾ। ਬਿਨਾਂ ਐਕਸਪੀਰੀਅੰਸ ਤੋਂ ਤੁਹਾਨੂੰ ਕੋਈ ਵੀ ਹੱਥ ਪੱਲਾ ਨਹੀਂ ਫੜਾਊਗਾ, ਜਿਹਦੇ ਕਰਕੇ ਫਿਰ ਬੱਚਿਆਂ ਦੇ ਲਈ ਅਗਲਾ ਚੈਲੰਜ ਇਹ ਆ ਵੀ ਅਸੀਂ ਪੀ ਆਰ ਕਿਵੇਂ ਹੋਣਾਗਾ। ਇਸ ਚੱਕਰ ਦੇ ਵਿੱਚ ਬਹੁਤ ਸਾਰੇ ਬੱਚੇ ਹੈਗੇ, ਉਹ ਜਾਂ ਤਾਂ ਫਿਰ ਫੇਕ ਪੇਰੋਲ ਵਾਲੇ ਪਾਸੇ ਜਾਂਦੇ ਨੇਗੇ ਵੀ ਸਾਡੀ ਜੋਬ ਸ਼ੋਅ ਕੀਤੀ ਜਾਵੇ ਕਿਤੇ, ਜਾਂ ਫਿਰ ਐਲ ਐਮ I ਵਾਲੇ ਪਾਸੇ ਭੱਜਦੇ ਨੇ। ਮੈਂ ਤੁਹਾਨੂੰ ਦੱਸਦਾ, ਇੱਥੇ ਮੈਨੂੰ ਦੋ ਤਿੰਨ ਸਟੂਡੈਂਟਸ ਦੀ ਕਾਲ ਆਈ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਦੋ ਸਾਲ ਹੋ ਗਏ, ਢਾਈ ਸਾਲ ਆਲਮੋਸਟ ਉਹਨਾਂ ਦਾ ਵਰਕ ਪਰਮਿਟ ਖਤਮ ਹੋਣ ਵਾਲਾ ਹੋ ਗਿਆ, ਪਰ ਉਹਨਾਂ ਨੂੰ ਪੀ ਆਰ ਦੇ ਲਈ ਜੋਬ ਨਹੀਂ ਮਿਲੀ ਅਤੇ ਉਹਨਾਂ ਨੂੰ ਪਤਾ ਵੀ ਨਹੀਂ ਸੀਗਾ ਵੀ ਅਸੀਂ ਪੀ ਆਰ ਦੇ ਲਈ ਜੋਬ ਕਰਨੀ ਵੀ ਕਿਹੜੀ ਆ। ਇੱਥੇ ਆਪਣੇ ਬੱਚਿਆਂ ਦੀ ਵੀ ਥੋੜ੍ਹੀ ਜਿਹੀ ਗਲਤੀ ਹੋ ਜਾਂਦੀ ਆ ਵੀ ਉਹ ਇੱਕ ਕੰਸਲਟੈਂਸੀ ਨਹੀਂ ਲੈਂਦੇ ਜਾਂ ਕਿਸੇ ਤੋਂ ਪੁੱਛਦੇ ਨਹੀਂ ਜਾਂ ਉਹਨਾਂ ਦੀ ਇੰਨੀ ਨੌਲੇਜ ਨਹੀਂ ਹੁੰਦੀ ਪੀ ਆਰ ਦੇ ਲਈ, ਜਾਂ ਕਹਿ ਲਈਏ ਫਿਰ ਕਿ ਉਹ ਮਜਬੂਰ ਹੋ ਜਾਂਦੇ ਆ ਵੀ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਹੁਣ ਪੀ ਆਰ ਲੈਣੀ ਕਿੱਦਾਂ ਗੀ, ਕਿਉਂਕਿ ਬੱਚਾ ਘਰੇ ਇਕੱਲਾ ਵੀ ਬੈਠ ਨਹੀਂ ਸਕਦਾ ਵੀ ਜੇ ਉਹਨੂੰ ਪੀ ਆਰ ਦੀ ਜੋਬ ਨਹੀਂ ਮਿਲੀ ਤਾਂ ਖਰਚੇ ਕਿਵੇਂ ਕੱਢਣੇ ਆ, ਉਹ ਇੱਕ ਆਮ ਜੋਬ ਵੀ ਨਹੀਂ ਛੱਡ ਸਕਦਾ। ਸੋ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਬੱਚਾ ਫਸ ਕੇ ਰਹਿ ਜਾਂਦਾ ਅਤੇ ਪੀ ਆਰ ਦੇ ਲਈ ਉਹਨੂੰ ਬੜੀ ਜ਼ਿਆਦਾ ਸਟਰਗਲ ਕਰਨੀ ਪੈਂਦੀ ਆ। ਮੈਨੂੰ ਜਦੋਂ ਵੀ ਲੋੜ ਪੈਂਦੀ ਆ ਇੰਡੀਆ ਪੈਸਾ ਟਰਾਂਸਫਰ ਕਰਨ ਦੀ, ਆਪਾਂ ਤਾਂ ਭਾਈ ਪੇ ਪੈਨੀ ਐਪਲੀਕੇਸ਼ਨ ਯੂਜ਼ ਕਰਦੇ ਹਾਂ। ਕਾਰਨ ਕੀ ਆ? ਆ ਤੁਸੀਂ ਸਕਰੀਨਸ਼ਾਟ ਵੀ ਦੇਖ ਲਓ, ਮੈਂ ਜਿੰਨੇ ਵਾਰ ਵੀ ਪੈਸੇ ਭੇਜੇ ਆ, ਮੈਂ ਇਸੇ ਐਪਲੀਕੇਸ਼ਨ ਤੋਂ ਭੇਜੇ ਆ। ਕਾਰਨ ਕੀ ਆ? ਇੱਕ ਤਾਂ ਮੈਨੂੰ ਇਹਦੇ ਵਿੱਚ ਐਕਸਚੇਂਜ ਰੇਟ ਉਹ ਹਾਈ ਮਿਲਦਾ ਗਾ, ਮੈਂ ਬਾਕੀ ਨਾਲ ਵੀ ਕੰਪੇਅਰ ਕਰਦਾ। ਉਸ ਤੋਂ ਇਲਾਵਾ ਇਹਦੇ ਵਿੱਚ ਨਾ ਤਾਂ ਮੈਨੂੰ ਕੋਈ ਵੀ ਟਰਾਂਜੈਕਸ਼ਨ ਫੀਸ ਲੱਗਦੀ ਹੈ, ਜ਼ੀਰੋ ਟਰਾਂਜੈਕਸ਼ਨ ਫੀਸ ਹੈ ਇਹਦੇ ਵਿੱਚ। ਉਸ ਤੋਂ ਇਲਾਵਾ ਮੈਂ ਇੱਥੋਂ ਆਪਦੇ ਅਕਾਊਂਟ ਦੇ ਵਿੱਚੋਂ ਇੰਡੀਆ ਸਿੱਧੇ ਡਾਇਰੈਕਟ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਜਿਹੜੇ ਟਰਾਂਸਫਰ ਕਰ ਦਿੰਦਾ ਗਾ, ਉਹ ਵੀ ਮਿੰਟਾਂ ਸਕਿੰਟਾਂ ਦੇ ਵਿੱਚ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਅਸੀਂ ਕੀ ਕਰੀਏ। ਤੁਸੀਂ ਇਹ ਪੇ ਪੈਨੀ ਐਪਲੀਕੇਸ਼ਨ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰਨੀ ਹੈਗੀ ਅਤੇ ਮੇਰਾ ਰੈਫਰਲ ਕੋਡ ਆ, ਤੁਸੀਂ ਇਹ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਆਪਦੇ ਫਰੈਂਡਸ ਨੂੰ ਵੀ ਰੈਫਰ ਕਰ ਸਕਦੇ ਹੋ ਅਤੇ ਤੁਸੀਂ ਵੀ ਇਹਦੇ ਤੋਂ ਮਨੀ ਅਰਨ ਕਰ ਸਕਦੇ ਹੋਗੇ।
ਸੋ ਵੈਸੇ ਅਸੀਂ ਤਾਂ ਤੁਹਾਨੂੰ ਸਟੂਡੈਂਟਾਂ ਦੀ ਰਿਐਲਿਟੀ ਦੱਸੀ ਆ, ਪਰ ਕਰੰਟਲੀ ਜਿਹੜੀ ਸਿਚੁਏਸ਼ਨ ਇੱਥੇ ਚੱਲ ਰਹੀ ਆ, ਉਹਦੇ 'ਚ ਨਾ ਤਾਂ ਪੱਕੇ ਖੁਸ਼ ਆ ਤੇ ਨਾ ਹੀ ਸਿਟੀਜ਼ਨ ਲੋਕ ਖੁਸ਼ ਆ। ਬਹੁਤ ਸਿਟੀਜ਼ਨ ਜਾਂ ਪੀਆਰ ਲੋਕਾਂ ਦੀ ਵੀ ਕਈ ਵਾਰ ਸਾਨੂੰ ਕਾਲ ਆ ਜਾਂਦੀ ਕਿ ਕੰਮ ਦਾ ਬਹੁਤ ਔਖਾ ਹੋਇਆ ਪਿਆ ਵਾ, ਜਾਂ ਉਹਨਾਂ ਦਾ ਵੀ ਕਹਿਣਾ ਹੁੰਦਾ ਕਿ ਮਹਿੰਗਾਈ ਬਹੁਤ ਵਧੀ ਜਾਂਦੀ ਹੈ ਤੇ ਘਰ ਚਲਾਉਣਾ ਵੀ ਬਹੁਤ ਹਾਰਡ ਹੋਇਆ ਪਿਆ ਵਾ। ਪਰ ਜੇ ਹੁਣ ਆਪਾਂ ਗੱਲ ਕਰੀਏ ਹੱਲ ਦੀ ਕਿ ਇਹਦਾ ਫਿਰ ਹੱਲ ਕੀ ਨਿਕਲੂਗਾ, ਸੋ ਕਰੰਟ ਸਿਚੁਏਸ਼ਨ ਤਾਂ ਜਿਹੜੀ ਚੱਲ ਰਹੀ ਆ ਉਹ ਮੈਂ ਤੁਹਾਨੂੰ ਦੱਸ ਦਿੱਤੀ, ਤੇ ਮੇਰਾ ਪਰਸਨਲ ਮੇਰਾ ਮੰਨਣਾ ਇਹ ਆ ਕਿ ਜਿਹੜੇ ਸਟੂਡੈਂਟ ਨੇ ਹੁਣ ਇੰਡੀਆ ਤੋਂ ਕੈਨੇਡਾ ਆਉਣਾ ਵਾ, ਜਾਂ ਤਾਂ ਉਹ ਘਰੋਂ ਵੈਲ ਸੈਟਲਡ ਹੋਵੇ, ਮਤਲਬ ਇਹ ਨਾ ਹੋਵੇ ਕੱਲ੍ਹ ਨੂੰ ਕਿ ਦੂਜੀ ਜਾਂ ਤੀਜੀ ਫੀਸ ਉਹਨੇ ਆਪ ਕੱਢਣੀ ਹੋਵੇ, ਜੇ ਘਰਦਿਆਂ ਨੂੰ ਭੇਜਣੀ ਵੀ ਪੈਣ ਘਰ ਦੇ ਭੇਜ ਸਕਣ। ਤੇ ਦੂਜੀ ਗੱਲ ਇਹ ਆ, ਜੇ ਤੁਸੀਂ ਇੰਡੀਆ ਦੇ ਵਿੱਚ ਪਲੱਸ ਟੂ ਕਰ ਲਈ, ਕਿਉਂਕਿ ਪਲੱਸ ਟੂ ਤੋਂ ਬਾਅਦ ਹੀ ਅੱਜ ਕੱਲ੍ਹ ਬੱਚੇ ਆਉਂਦੇ ਆ, ਆਪਣਾ ਉੱਥੇ ਟਾਈਮ ਵੇਸਟ ਨਾ ਕਰੋ, ਗ੍ਰੈਜੂਏਸ਼ਨ ਕਰ ਲਵੋ। ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਵਾ ਕਿ ਸਾਰਾ ਕੁਝ ਸੁਧਰ ਜਾਵੇ, ਕਿਉਂਕਿ ਜਿਵੇਂ ਇਮੀਗ੍ਰੇਸ਼ਨ ਮਿਨਿਸਟਰ ਨੇ ਵੀ ਕਿਹਾ ਸੀਗਾ ਤੇ ਜਸਟਿਨ ਟਰੂਡੋ ਦਾ ਵੀ ਆਇਆ ਸੀਗਾ ਕਿ ਹੁਣ ਅਸੀਂ ਫੋਕਸ ਇੱਥੋਂ ਵਾਲੇ ਲੋਕਾਂ 'ਤੇ ਕਰਾਂਗੇ, ਕੁਛ ਐਵੇਂ ਦੇ ਪਾਥਵੇਜ਼ ਆਉਣਗੇ ਜਿਹਦੇ ਵਿੱਚ ਕਿ ਇੱਥੇ ਜਿਹੜੇ ਸਟੂਡੈਂਟਸ ਆਏ ਹੋਏ ਆ ਉਹ ਪੀ ਆਰ ਹੋ ਸਕਣ। ਸੋ ਉਮੀਦ ਕਰਦੇ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਾਰੀ ਸਿਚੁਏਸ਼ਨ ਆ ਉਹ ਸੁਧਰ ਜਾਵੇ। ਪਰ ਇਹ ਕਰੰਟ ਰਿਐਲਿਟੀ ਆਪਾਂ ਤੁਹਾਨੂੰ ਤਾਂ ਦਿਖਾਈ ਸੀਗੀ ਕਿਉਂਕਿ ਬਹੁਤ ਲੋਕਾਂ ਨੂੰ ਹੁੰਦਾ ਵਾ ਕਿ ਸਾਡੇ ਬੱਚੇ ਨੇ ਪੜ੍ਹਾਈ ਖਤਮ ਕਰ ਲਈ ਕਿ ਅਸੀਂ ਆਉਣਾ ਵਾ, ਜਾਂ ਕਈਆਂ ਦੇ ਜਦੋਂ ਰਿਸ਼ਤੇਦਾਰ ਵੀ ਦੱਸ ਦਿੰਦੇ ਆ ਤਾਂ ਉਹ ਇਹੀ ਸੋਚਦੇ ਆ ਵੀ ਨਹੀਂ, ਇਹ ਸ਼ਾਇਦ ਚਲੇ ਗਿਆ ਤਾਂ ਕਰਕੇ ਮੇਰੇ ਬੱਚੇ ਨੂੰ ਚਾਹੁੰਦਾ ਨਹੀਂ ਕਿ ਉਹ ਆਵੇ। ਪਰ ਕਰੰਟ ਸਿਚੁਏਸ਼ਨ ਬਹੁਤ ਮਾੜੀ ਆ, ਇੱਥੇ ਆ ਕੇ ਸਰਵਾਈਵ ਕਰਨਾ ਔਖਾ ਵਾ। ਸੋ ਇਸ ਕਰਕੇ ਤੁਸੀਂ ਉੱਥੋਂ ਹੀ ਸੋਚੋ ਕਿ ਅਸੀਂ ਆਉਣਾ ਜਾਂ ਨਹੀਂ ਆਉਣਾ।
ਇਹ ਕੁਛ ਗੱਲਾਂ ਬਾਤਾਂ ਜਿਹੜੀਆਂ ਆਪਾਂ ਕੀਤੀਆਂ ਕਰੰਟ ਸਿਚੁਏਸ਼ਨ ਤੇ, ਜਿਹੜੇ ਕੈਨੇਡਾ ਦੇ ਵਿੱਚ ਇਸ ਟਾਈਮ ਤੇ ਬੱਚੇ ਰਹਿ ਰਹੇ ਆ, ਚਾਹੇ ਕੋਈ ਸਟੱਡੀ ਬੇਸ ਤੇ ਨਵਾਂ ਆਇਆ ਜਾਂ ਜਿਹਨੇ ਆਪਣੀ ਸਟੱਡੀ ਕੰਪਲੀਟ ਕਰ ਰਹੀ ਆ, ਸੋ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਇੱਥੇ ਆ ਰਹੀਆਂ ਨੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਹੁਣ ਆਪਾਂ ਅਸੀਸ ਨਾਲ ਥੋੜਾ ਟਾਈਮ ਬਿਤਾਉਣੇ ਆ ਤੇ ਕਰਦੇ ਹਾਂ ਕੁਝ ਹੋਰ ਗੱਲਾਂ ਬਾਤਾਂ ਅਗਲੀ ਵੀਡੀਓ ਦੇ ਵਿੱਚ।